ਪੀਅਰ ਪੋਲੀਵਰ ਸਾਹਿਬ ਦੇਖਦੇ ਹਾਂ ਜੀ, ਉਹਨਾਂ ਦੀ ਰਹਿਨਮਾਈ ਹੇਠ ਆਪਾਂ ਬਰੈਂਪਟਨ ਈਸਟ ਤੋਂ ਜਿਹੜਾ ਆਪਾਂ ਇਹ ਅੱਜ ਚੋਣ ਮੁਹਿੰਮ ਜਿਹੜੀ ਸਟਾਰਟ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਬੜੀ ਵਾਰੀ ਗੱਲਾਂ ਕੀਤੀਆਂ, ਕੋਈ ਨਵੀਂ ਗੱਲ ਵੀ ਕੱਢੋ ਔਰ ਦੱਸੋ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡਾ ਇਸ਼ੂ ਕ੍ਰਾਈਮ ਦਾ ਕੀ ਬਣ ਗਿਆ ਬਰੈਂਪਟਨ ਦਾ, ਸੋਚਿਆ ਸੀ ਕਦੀ? ਤੁਸੀਂ ਕਿਸੇ ਸਟੋਰ ਤੇ ਚਲ ਜਾਓ, ਉੱਥੇ ਸਿਕਿਉਰਿਟੀ ਗਾਰਡ ਖੜ੍ਹੇ ਨੇ, ਲੌਕ ਲੱਗੇ ਪਏ ਨੇ, ਲੋਕਾਂ ਦੇ ਘਰ ਭੰਨੀ ਜਾ ਰਹੇ, ਗੋਲੀਆਂ ਚੱਲਦੀਆਂ ਨੇ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਨੇ। Extortion is big problem and cost of living is very high. ਲੋਕੀ ਜਿਹੜੇ ਸਾਡੇ ਬੱਚੇ ਨੇ, ਉਹ ਕਦੋਂ ਘਰ ਲੈਣਗੇ ਜਿਹੜੇ ਅੱਜ ਦੇ ਹਾਲਾਤ ਨੇ, ਹਨਾ? ਕਾਨੂੰਨ ਦਾ ਡਰ ਨਹੀਂ ਕਿਸੇ ਨੂੰ, ਜਦੋਂ ਪਤਾ ਹੈ ਕਿ ਮੈਨੂੰ ਕੁਝ ਹੋਣਾ ਹੀ ਨਹੀਂ, ਜੇ ਮੈਂ ਫੜ ਵੀ ਹੋ ਗਿਆ ਤਾਂ ਮੇਰੀ ਬੇਲ ਹੋ ਜਾਣੀ, ਤਾਂ ਕ੍ਰਿਮੀਨਲ ਜਿਹੜੇ ਮੁੜ ਕੇ ਫੇਰ ਸੜਕਾਂ ਤੇ ਘੁੰਮਦੇ ਨੇ। ਮੈਂ ਕਿਹਾ ਇਹ ਮਸਲੇ ਦਾ ਹੱਲ ਨਹੀਂ ਹੈ, ਕੈਨੇਡਾ ਨੂੰ ਛੱਡ ਕੇ ਨਹੀਂ ਜਾਣਾ, ਸੁਧਾਰ ਲੈ ਕੇ ਆਉਣਾ।
ਪਤਾ ਲੱਗਾ ਇੱਥੋਂ ਚਲੇ ਗਏ, ਉੱਥੇ ਜਾ ਕੇ ਇਦੋਂ ਵੀ ਭੈੜਾ ਹਾਲ ਹੋ ਗਿਆ ਸੀ, ਤਾਂ ਫਿਰ ਉਹੀ ਉਹਦੇ ਨਾਲ ਤਾਂ ਚੰਗਾ ਸੁਧਾਰ ਲਓ।
ਹਾਂ ਹਾਂ ਹਾਂ, ਆਪਾਂ ਇੱਥੋਂ ਜਾਣਾ ਨਹੀਂ, ਜਿੱਦਾਂ ਦਾ ਪਹਿਲਾਂ ਕੈਨੇਡਾ ਸੀ ਉੱਦਾਂ ਦਾ ਬਣਾਈਏ।
ਹੋਰ ਜਿਵੇਂ ਤੁਸੀਂ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰੋਗੇ, ਸਭ ਤੋਂ ਪਹਿਲਾਂ ਤੁਹਾਡੇ ਦਿਮਾਗ 'ਚ ਕੀ ਆਉਂਦਾ ਵੀ ਜੇ ਮੈਂ ਕੱਲ੍ਹ ਨੂੰ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤਾਂ ਆਹ ਕੰਮ ਸਭ ਤੋਂ ਪਹਿਲਾਂ ਕਰੂੰਗਾ, ਇਹ ਤੋਂ ਇਲਾਵਾ ਬਾਕੀ ਕੰਮ?
ਸਰਕਾਰ ਨੂੰ ਇਹੋ ਅਸੀਂ ਇਹ ਕੋਸ਼ਿਸ਼ ਇਹ ਕਰਾਂਗੇ ਕਿ ਸਰਕਾਰ ਇਹੋ ਜਿਹਾ ਬਿੱਲ ਵੀ ਲੈ ਕੇ ਆਵੇ ਜਿਹੜੇ ਕ੍ਰਿਮੀਨਲ ਨੇ, ਜਿਨ੍ਹਾਂ ਕੋਲੇ ਕੋਈ ਫਿਕਸ ਐਡਰੈਸ ਨਹੀਂ ਹੈ, doesn't matter where they come from, send them back. We have to clean up, we need that.
$100 the grocery ਬੱਗੀ ਭਰ ਦਿੰਦੇ ਸੀਗੇ ਮੇਰੇ ਹਿਸਾਬ ਨਾਲ, ਤੇ ਅੱਜ ਕੱਲ੍ਹ ਕੋਸਕੋ ਹੋਲਸੇਲ ਹੈ ਤੇ 500 ਖਰਚ ਕੇ ਐਂ ਲੱਗਦਾ ਹੁੰਦਾ ਵੀ ਯਾਰ ਕੁਛ ਆਇਆ ਹੀ ਨਹੀਂ।
That's right, that's right. ਸਾਨੂੰ ਸਮਾਂ ਹੈ ਕਿ ਆਪਾਂ ਨੂੰ ਬਦਲਾਅ ਲੈ ਕੇ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਬਰੈਂਪਟਨ ਦੇ ਵਿੱਚ ਹਾਂ, ਜਿੱਥੇ ਚੋਣਾਂ ਦਾ ਜਿਹੜਾ ਆਗਾਜ਼ ਹੋ ਚੁੱਕਿਆ ਔਰ Federal ਚੋਣਾਂ ਜਿਹੜੀਆਂ ਆਉਂਦੀਆਂ 28 ਅਪ੍ਰੈਲ ਨੂੰ ਪੈਣ ਜਾ ਰਹੀਆਂ ਨੇ, ਔਰ ਮੇਰੇ ਨਾਲ ਬੌਬ ਦੋਸਾਂਝ ਨੇ ਜਿਹੜੇ conservative ਪਾਰਟੀ ਤੋਂ ਜਿਹੜੇ ਕੈਂਡੀਡੇਟ ਨੇ। ਸੋ ਬੌਬ ਜੀ, ਸਭ ਤੋਂ ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ ਜੀ।
ਭੁਪਿੰਦਰ ਜੀ, thank you so much. Daily Punjabi ਜਿੰਨੇ ਵੀ ਦਰਸ਼ਕ ਦੇਖਦੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਪੀਅਰ ਪੋਲੀਵਰ ਸਾਹਿਬ ਦੇਖਦੇ ਹਾਂ ਜੀ, ਉਹਨਾਂ ਦੀ ਰਹਿਨਮਾਈ ਹੇਠ ਆਪਾਂ ਬਰੈਂਪਟਨ ਈਸਟ ਤੋਂ ਜਿਹੜਾ ਆਪਾਂ ਇਹ ਅੱਜ ਚੋਣ ਮੁਹਿੰਮ ਜਿਹੜੀ ਸਟਾਰਟ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਬੜੀ ਵਾਰੀ ਗੱਲਾਂ ਕੀਤੀਆਂ, ਕੋਈ ਨਵੀਂ ਗੱਲ ਵੀ ਕੱਢੋ ਔਰ ਦੱਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੱਲ ਹੈ ਕਿ ਜਿਵੇਂ ਡੋਰ ਨੌਕਿੰਗ ਤੇ ਜਾਂਦਾ ਨਾ, ਸਭ ਤੋਂ ਵੱਡਾ ਇਸ਼ੂ ਕ੍ਰਾਈਮ ਦਾ ਕੀ ਬਣ ਗਿਆ ਬਰੈਂਪਟਨ ਦਾ, ਸੋਚਿਆ ਸੀ ਕਦੀ? ਤੁਸੀਂ ਕਿਸੇ ਸਟੋਰ ਤੇ ਚਲ ਜਾਓ, ਉੱਥੇ ਸਿਕਿਉਰਿਟੀ ਗਾਰਡ ਖੜ੍ਹੇ ਨੇ, ਲੌਕ ਲੱਗੇ ਪਏ ਨੇ, ਲੋਕਾਂ ਦੇ ਘਰ ਭੰਨੀ ਜਾ ਰਹੇ, ਗੋਲੀਆਂ ਚੱਲਦੀਆਂ ਨੇ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਨੇ। Extortion is big problem and cost of living is very high. ਲੋਕੀ ਜਿਹੜੇ ਸਾਡੇ ਬੱਚੇ ਨੇ, ਉਹ ਕਦੋਂ ਘਰ ਲੈਣਗੇ ਜਿਹੜੇ ਅੱਜ ਦੇ ਹਾਲਾਤ ਨੇ, ਹਨਾ? ਬਹੁਤ ਸਾਰੀਆਂ ਗੱਲਾਂ ਨੂੰ ਦੇਖ ਕੇ ਫਿਰ ਇਹ ਸੋਚਿਆ ਕਿ ਨਹੀਂ ਬਣਾ, ਆਪ ਨੂੰ ਅੱਗੇ ਆਉਣਾ ਪੈਣਾ, ਕੁਝ ਨਾ ਕੁਝ ਬਦਲਾਅ ਲੈ ਕੇ ਆਈਏ। ਅਸੀਂ 30-35 ਸਾਲ ਕੰਮ ਕਰਕੇ ਆਪਣੇ ਬੱਚਿਆਂ ਨੂੰ ਵੱਡੇ ਕੀਤਾ, ਬੱਚੇ ਸਾਡੇ ਘਰੇ ਬੈਠੇ ਨੇ, ਉਹਨਾਂ ਕੋਲ ਕੰਮ ਨਹੀਂ ਹੈ, ਤਾਂ ਸਾਰਾ ਕੁਝ ਮੈਸ ਅਪ ਹੋ ਗਿਆ ਪਿਛਲੇ 10 ਸਾਲਾਂ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਆਪਣੀ ਸਿਕਿਉਰਿਟੀ ਨਹੀਂ, ਅਸੀਂ ਆਪਣੇ ਘਰ ਦੇ ਅੰਦਰ ਸੇਫ ਨਹੀਂ ਆ। ਆਹ ਪਿਛਲੇ ਹਫਤੇ ਦੇਖਿਆ ਕੀ ਹੋਇਆ, ਰਾਤ ਨੂੰ 11 ਵਜੇ ਬੰਦੇ ਆਏ ਘਰ 'ਚ, ਬਾਪ ਦੇ ਸਾਹਮਣੇ 20 ਸਾਲ ਦੇ ਬੱਚੇ ਤੇ ਗੋਲੀ ਮਾਰ ਕੇ ਗਏ।
ਬੱਚੇ ਦੀ ਮੌਤ ਹੋ ਗਈ।
ਇਹ ਜੇ ਮਾਹੌਲ ਤੁਹਾਡੀ ਗੱਲ ਵਿੱਚ ਆ ਜੀ, ਇਹ ਮਾਹੌਲ ਜਿਹੜਾ ਆਪਾਂ ਅੱਗੇ ਵੀ ਗੱਲਾਂ ਵੈਸੇ ਬੜੀ ਵਾਰੀ ਕੀਤੀਆਂ, ਪਰ ਆ ਕੋ ਐਂ ਨਹੀਂ ਲੱਗਦਾ ਵੀ ਆਪਾਂ ਕਿਤੇ ਯੂਪੀ ਜਾਪੀ 'ਚ ਫਿਰਦੇ ਆ? ਮੈਨੂੰ ਲੱਗਦਾ ਹੀ ਨਹੀਂ ਕੈਨੇਡਾ ਕਨੂਡਾ 'ਚ।
ਨਹੀਂ, ਜਦੋਂ ਕਾਨੂੰਨ ਦਾ ਡਰ ਨਹੀਂ ਕਿਸੇ ਨੂੰ, ਜਦੋਂ ਪਤਾ ਹੈ ਕਿ ਮੈਨੂੰ ਕੁਝ ਹੋਣਾ ਹੀ ਨਹੀਂ, ਜੇ ਮੈਂ ਫੜ ਵੀ ਹੋ ਗਿਆ ਤਾਂ ਮੇਰੀ ਬੇਲ ਹੋ ਜਾਣੀ, ਤਾਂ ਕ੍ਰਿਮੀਨਲ ਜਿਹੜੇ ਮੁੜ ਕੇ ਫੇਰ ਸੜਕਾਂ ਤੇ ਘੁੰਮਦੇ ਨੇ। ਤੋ ਕੰਜ਼ਰਵੇਟਿਵ ਪਾਰਟੀ ਨੇ ਪਿਛਲੇ ਦਿਨ ਅਨਾਉਂਸਮੈਂਟ ਕੀਤੀ ਕਿ ਜਿਹੜੀ ਜੇ ਨੋ ਬੇਲ ਤਾਂ ਹੈ ਹੀ, ਕ੍ਰਿਮੀਨਲ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਊ। ਜਿੰਨਾ ਚਿਰ ਸਜ਼ਾਵਾਂ ਸਖਤ ਹੀ ਨਹੀਂ ਹੁੰਦੀਆਂ, ਜਦੋਂ ਕਿਸੇ ਨੂੰ ਡਰ ਹੀ ਨਹੀਂ ਹੈਗਾ। ਸੋ ਤੁਸੀਂ ਜਦੋਂ ਅਸੀਂ ਆਏ ਸੀ, ਸਾਡੀ ਕਾਰ ਖੁੱਲ੍ਹੀ ਹੁੰਦੀ, ਘਰਾਂ ਨੂੰ ਲੋਕ ਨਹੀਂ ਲਾਏ ਸੀ, ਸਾਨੂੰ ਕੋਈ ਫਿਕਰ ਨਹੀਂ ਸੀ।
ਬਿਲਕੁਲ ਛੱਡ
ਅੱਜ ਦੋ ਦੋ ਤਿੰਨ ਤਿੰਨ ਲੋਕ ਲਾਏ ਨੇ, ਡੋਰ ਖੋਲ੍ਹਣ ਲੱਗੇ ਦੇਖਦੇ ਬਾਹਰ ਕੌਣ ਆ। ਹਰ ਘਰ ਦੇ ਬਾਹਰ ਕੈਮਰਾ ਲੱਗਿਆ ਹੋਇਆ। ਸਟੋਰਾਂ 'ਤੇ ਚੱਲ ਜਾਓ, ਗਰੋਸਰੀ ਸਟੋਰਾਂ 'ਤੇ ਚੱਲ ਜਾਓ, ਹਰ ਘਰ ਦੇ ਬਿਜ਼ਨਸ ਦੇ ਬਾਹਰ ਸਿਕਿਉਰਿਟੀ ਗਾਰਡ ਨੇ। ਜੂਲਰੀ ਸਟੋਰ 'ਤੇ ਜਾਓ, ਕਿੰਨੇ ਜੂਲਰੀ ਸਟੋਰ ਲੁੱਟ ਹੋਏ ਨੇ। ਜੂਲਰੀ ਸਟੋਰ 'ਤੇ ਜਾਓ, ਤਿੰਨ ਤਿੰਨ ਚਾਰ ਚਾਰ ਗੇਟ ਐਂਟਰ ਹੋ ਕੇ ਅੰਦਰ ਜਾ ਹੁੰਦਾ। ਇਹੋ ਜਿਹਾ ਹਾਲਾਤ ਆ, ਕਿੱਥੇ ਰਹਿ ਰਹੇ ਅਸੀਂ? ਔਰ ਬਹੁਤ ਸਾਰੇ ਲੋਕ ਮੈਨੂੰ ਇਹ ਕਹਿੰਦੇ ਨੇ ਕਿ ਅਸੀਂ ਰਹਿਣਾ ਨਹੀਂ ਇੱਥੇ। ਮੈਂ ਕਿਹਾ ਇਹ ਮਸਲੇ ਦਾ ਹੱਲ ਨਹੀਂ ਹੈ, ਕੈਨੇਡਾ ਨੂੰ ਛੱਡ ਕੇ ਨਹੀਂ ਜਾਣਾ, ਸੁਧਾਰ ਲੈ ਕੇ ਆਉਣਾ।
ਜਾਣਾ ਪਤਾ ਲੱਗਾ ਇੱਥੋਂ ਚਲੇ ਗਏ, ਉੱਥੇ ਜਾ ਕੇ ਇਦੋਂ ਵੀ ਭੈੜਾ ਹਾਲ ਹੋ ਗਿਆ ਸੀ, ਤਾਂ ਫਿਰ ਉਹਦੇ ਨਾਲੋਂ ਤਾਂ ਚੰਗਾ ਸੁਧਾਰ ਲਿਓ
ਹਾਂ, ਆਪਾਂ ਇੱਥੋਂ ਜਾਣਾ ਨਹੀਂ, ਜਿੱਦਾਂ ਦਾ ਪਹਿਲਾਂ ਕੈਨੇਡਾ ਸੀ ਉੱਦਾਂ ਦਾ ਬਣਾਈਏ ਰਲ ਕੇ।
ਬਣਾਈਏ।
ਮੇਰਾ ਸਾਥ ਦਿਓ ਤੇ ਆਪਾਂ ਜਿਹੋ ਜਿਹਾ ਪਹਿਲਾਂ ਕੈਨੇਡਾ ਸੀ ਉੱਦਾਂ ਦਾ ਬਣਾਈਏ।
ਕਿਉਂਕਿ ਪੀਅਰ ਪੋਲੀਵਰ ਸਾਹਿਬ ਨੇ ਵੀ ਕਿਹਾ ਥੋੜੇ ਦਿਨ ਪਹਿਲਾਂ, ਜਿਵੇਂ ਤੁਸੀਂ ਦੱਸਿਆ ਬਿਆਨ, ਉਹ ਕਹਿੰਦੇ ਵੀ ਆਪਾਂ ਇਹ ਕਹਿ ਦਿੰਨੇ ਆ ਵੀ ਸਜ਼ਾ ਦਿਓ, ਇੱਕ ਦੋ ਵਾਰੀ ਦੇਖੋ ਬੰਦੇ ਨੂੰ ਸੁਧਰਨ ਦਾ ਮੌਕਾ ਹੁੰਦਾ, ਪਹਿਲੀ ਵਾਰੀ ਨਹੀਂ ਕਰਨਾ ਜਾਂ ਦੂਜੀ ਵਾਰੀ, ਪਰ ਮੁੜ ਕੇ ਕੋਈ ਵੀ ਕ੍ਰਾਈਮ ਕਰੇ, ਚਾਹੇ ਉਹ ਨਸ਼ੇ ਦੀ ਤਸਕਰੀ, ਚਾਹੇ ਉਹ ਹਿਊਮਨ ਕਿਸੇ ਤਸਕਰੀ ਜਾਂ ਕੋਈ ਇਹੋ ਜਿਹੀ ਚੋਰੀ ਗਤੀਵਿਧੀਆਂ ਦੇ ਵਿੱਚ ਵੀ, ਉਹਨੂੰ ਉਮਰ ਕੈਦ ਤੋਂ ਥੱਲੇ ਸਜ਼ਾ ਨਹੀਂ ਹੋਣੀ ਚਾਹੀਦੀ, ਵੀ ਅਸੀਂ ਇਹ ਲਾਅ ਬਣਾਉਂਗੇ।
ਹਾਂ,
ਤੇ ਇਹਦੇ ਵਿੱਚ ਜਿਹੜਾ ਲਾਅ ਇਹ ਬਣਾਉਣਗੇ, ਜੇ ਆਪਾਂ ਗੱਲ ਕੀਤੀ ਜਾਵੇ, ਆਪਾਂ ਮੈਜੋਰਟੀ 'ਚ ਆਉਂਦੇ ਆ ਜੀ ਫੁੱਲ ਦੇ ਵਿੱਚ, ਇਹ ਤੋਂ ਇਲਾਵਾ ਜਿਹੜੇ ਸਭ ਤੋਂ ਪਹਿਲਾਂ ਜਿਹੜੇ ਕੰਮ ਕਰਨ ਵਾਲੇ, ਕਿਉਂਕਿ ਇਹਦੇ ਲਈ ਇੱਕ ਬਿੱਲ ਬਣਾਉਣਾ ਪੈਣਾ, ਪਾਸ ਕਰਨਾ ਪੈਣਾ ਜੀ, ਤੁਹਾਡੇ ਦਿਮਾਗ 'ਚ ਹੋਰ ਜਿਵੇਂ ਤੁਸੀਂ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰੋਗੇ, ਸਭ ਤੋਂ ਪਹਿਲਾਂ ਤੁਹਾਡੇ ਦਿਮਾਗ 'ਚ ਕੀ ਆਉਂਦਾ ਵੀ ਜੇ ਮੈਂ ਕੱਲ੍ਹ ਨੂੰ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤਾਂ ਆਹ ਕੰਮ ਸਭ ਤੋਂ ਪਹਿਲਾਂ ਕਰੂੰਗਾ, ਇਹ ਤੋਂ ਇਲਾਵਾ ਬਾਕੀ ਕੰਮ ਬਾਅਦ 'ਚ
ਜੀ, ਸਭ ਤੋਂ ਪਹਿਲਾਂ ਕ੍ਰਾਈਮ ਆ ਜੀ, ਜਦੋਂ ਲੋਕ ਆਪਣੇ ਘਰਾਂ ਵਿੱਚ ਸੇਫ ਨਹੀਂ ਹੈ। ਦੂਸਰੀ ਗੱਲ, ਲੋਕਾਂ ਦੀ ਮੰਗ ਇਹ ਹੈ ਕਿ ਸਾਨੂੰ ਸੈਲਫ ਡਿਫੈਂਸ ਦਾ ਕਾਨੂੰਨ ਵੀ ਚਾਹੀਦਾ। ਮੈਂ ਕੋਸ਼ਿਸ਼ ਕਰਾਂਗਾ ਕਿ ਬਿੱਲ ਲੈ ਕੇ ਆਵਾਂ ਕਿ ਅਸੀਂ ਘਰ ਦੇ ਵਿੱਚ ਬੈਠੇ ਹਾਂ, ਸਾਨੂੰ ਕੋਈ ਮਾਰਨ ਆਉਂਦਾ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਕਿਤੇ ਡੰਡਾ ਨਹੀਂ ਮਾਰ ਸਕਦੇ।
ਕਰ ਸਕਦੇ। ਸਭ ਤੋਂ ਵੱਡੀ ਤਾਂ ਗੱਲ
ਲੋਕ ਕਹਿੰਦੇ ਨੇ ਕਿ ਸੈਲਫ ਡਿਫੈਂਸ, ਅਸੀਂ ਆਪਣੀ ਸੇਫਟੀ ਲਈ ਕੀ ਕਰ ਸਕਦੇ ਹਾਂ, ਉਹਦੇ ਲਈ ਵੀ ਕਾਨੂੰਨ ਬਣਨਾ ਚਾਹੀਦਾ। ਦੂਸਰੀ ਗੱਲ, ਜਦੋਂ ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਕਿ ਬੰਦਾ ਫੜਿਆ ਗਿਆ, there is no fix address, ਉਹਦੀ ਬੇਲ ਹੋ ਗਈ। ਅੱਛਾ, why we need them here? ਠੀਕ ਹੈ ਨਾ? ਸਰਕਾਰ ਨੂੰ ਇਹੋ ਅਸੀਂ ਇਹ ਕੋਸ਼ਿਸ਼ ਇਹ ਕਰਾਂਗੇ ਕਿ ਸਰਕਾਰ ਇਹੋ ਜਿਹਾ ਬਿੱਲ ਵੀ ਲੈ ਕੇ ਆਵੇ, ਜਿਹੜੇ ਕ੍ਰਿਮੀਨਲ ਨੇ, ਜਿਨ੍ਹਾਂ ਕੋਲੇ ਕੋਈ ਫਿਕਸ ਐਡਰੈਸ ਨਹੀਂ ਹੈ, doesn't matter where they come from, send them back. We have to clean up, we need that. ਅਸੀਂ ਸਭ ਤੋਂ ਪਹਿਲਾਂ ਸੇਫਟੀ ਦਾ ਇਸ਼ੂ ਹੈ। ਫਿਰ ਅਸੀਂ ਦੇਖੋ ਗਰੋਸਰੀ ਕਿੰਨੀ ਮਹਿੰਗੀ ਹੋ ਗਈ, ਠੀਕ ਆ। ਕੋਵਿਡ ਦੇ ਨਾਂ ਤੇ ਕਿੰਨੀਆਂ ਵੱਡੀਆਂ ਕਰਪਸ਼ਨ ਕੀਤੀਆਂ। ਇਹ ਸਾਰੀ ਲਿਬਰਲ ਪਾਰਟੀ ਦੀ ਪਿਛਲੇ 10 ਸਾਲਾਂ ਦੀ ਮੈਨੇਜਮੈਂਟ ਹੈ। ਉਹਦੇ ਨਾਲ ਕੀ ਆ ਕਿ ਸਾਰਾ ਕੰਮ ਖਰਾਬ ਹੋ ਗਿਆ। ਹੁਣ ਉਹਨੂੰ ਸੁਧਾਰ ਕਰਨ ਲਈ ਆਪਾਂ ਨੂੰ ਚੇਂਜ ਲੈ ਕੇ ਆਉਣੀ ਪਏਗੀ,
ਕਿਉਂਕਿ ਜੇ ਮਹਿੰਗਾਈ ਦੀ ਤੁਸੀਂ ਗੱਲ ਕੀਤੀ, ਆਪਾਂ ਤੁਹਾਨੂੰ ਯਾਦ ਹੋਣਾ ਅੱਜ ਤੋਂ ਜੇ 10 ਕੁ ਸਾਲ ਹੀ, ਬਾਹਲੀ ਜਾਣ ਦੀ ਲੋੜ ਨਹੀਂ ਪਿੱਛੇ, $100 ਦੀ ਗਰੋਸਰੀ ਨਾਲ ਬੱਗੀ ਭਰ ਦਿੰਦੇ ਸੀਗੇ ਮੇਰੇ ਹਿਸਾਬ ਨਾਲ, ਤੇ ਅੱਜ ਕੱਲ੍ਹ ਕੋਸਕੋ ਹੋਲਸੇਲ ਹੈ ਤੇ 500 ਖਰਚ ਕੇ ਐਂ ਲੱਗਦਾ ਹੁੰਦਾ ਵੀ ਯਾਰ ਕੁਛ ਆਇਆ ਹੀ ਨਹੀਂ।
Yeah, that's right, that's right.
ਤੇ ਫਿਰ ਇਹ ਲੱਗਦਾ ਜੀ ਇਹ ਜਿਵੇਂ GST ਘਟਾ ਰਹੇ ਨੇ, ਕਾਰਬਨ ਟੈਕਸ ਡਾਊਨ ਕਰਤਾ, ਵੀ ਇਹਦੇ ਨਾਲ ਕੋਈ ਫਰਕ ਪਊਗਾ ਮਹਿੰਗਾਈ ਦਾ?
ਦੇਖੋ, ਜਿੰਨਾ ਚਿਰ ਉਹ ਤਾਂ ਤਾਂ ਹੈ ਜਦੋਂ ਫਰਕ ਪਊਗਾ, ਕਹਿਣ ਨਾਲ ਨਹੀਂ ਹੈ, ਕਾਗਜ਼ੀ ਪੱਤਰੀ ਨਹੀਂ ਹੈ।
ਵੀ ਕਾਗਜ਼ੀ ਪੱਤਰੀ ਨਹੀਂ, ਇਹ ਅਸਲੀਅਤ ਕਰਨੀ ਪੈਣੀ।
ਨਾਲੇ ਕੀ ਆ ਕਿ ਮਾਰਕ ਕਾਰਨੀ ਸਾਹਿਬ ਕੋਲ ਵੀ ਕੋਈ ਇਹੋ ਜਿਹੀ ਪਾਵਰ ਨਹੀਂ ਹੈ ਕਿ ਪੇਪਰ ਤੇ ਸਾਈਨ ਕਰਕੇ ਕਹਿਤਾ ਮੈਂ ਕਾਰਬਨ ਟੈਕਸ ਮਾਫ ਕਰਤਾ। ਇਹ ਸਿਸਟਮ ਦੇ ਆ, ਠੀਕ ਆ। ਜਿੰਨਾ ਚਿਰ ਮਾਫ ਨਹੀਂ ਹੁੰਦਾ, ਨਾਲੇ ਪੀਅਰ ਪੋਲੀਵਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਇੰਟਾਇਰ ਕਾਰਬਨ ਟੈਕਸ ਮਾਫ ਕਰੂੰਗਾ, ਇੰਡਸਟਰੀਅਲ ਵੀ, ਠੀਕ ਆ। ਤਾਂ ਉਹ ਜਿਹੜਾ ਕਾਰਬਨ ਟੈਕਸ ਮਾਫ ਹੋਏਗਾ, ਲੋਕਾਂ ਨੂੰ ਪਤਾ ਲੱਗੇਗਾ ਕਿ ਆਹ ਜਿਹੜਾ ਮਾਫ ਹੋਇਆ। ਅੱਜ ਸਾਨੂੰ ਸਮਾਂ ਹੈ ਕਿ ਆਪਾਂ ਨੂੰ ਬਦਲਾਅ ਲੈ ਕੇ ਆਉਣਾ ਚਾਹੀਦਾ। ਤੇ ਨਾਲ ਇਹ ਵੀ ਕਿਹਾ ਪੀਅਰ ਸਾਹਿਬ ਨੇ ਵੀ ਮੈਂ ਕੈਨੇਡਾ ਵਾਸਤੇ, ਕਿ ਕੈਨੇਡੀਅਨ ਜੌਬ ਤਾਂ ਹੈ ਹੀ ਨਹੀਂ, ਲੋਕਾਂ ਕੋਲ, ਬੱਚਿਆਂ ਕੋਲ ਜੌਬਸ ਨਹੀਂ ਹੈ, ਮੈਨੂਫੈਕਚਰ ਨਹੀਂ ਹੈ। ਫਿਰ ਜਿਹੜੇ ਪ੍ਰੋਵਿੰਸ ਹੈ ਉਹ ਆਪਸ ਵਿੱਚ ਵੀ ਆਪਣਾ ਬਿਜ਼ਨਸ ਨਹੀਂ ਕਰ ਸਕਦੇ, ਉਹ ਵੀ ਫ੍ਰੀ ਟ੍ਰੇਡ ਜਿਹੜੀ ਕੀਤੀ ਜਾਊਗੀ। ਸੋ ਇਸ ਕਰਕੇ ਕੈਨੇਡਾ ਦੇ ਵਿੱਚ ਆਪ ਜਿਹੜਾ ਬਿਜ਼ਨਸ ਕਰਨਾ ਉਹ ਵੀ ਖੋਲ੍ਹਿਆ ਜਾਏਗਾ। ਉਹਦੇ ਨਾਲ ਕੀ ਹੈ, ਜੌਬਸ ਹੋਰ ਆਉਣਗੀਆਂ।
ਕਿਉਂਕਿ ਜੇ ਟੈਰਿਫ ਜੇ ਲੱਗਦਾ, ਜਿਵੇਂ ਆਪਣੇ ਟਰੰਪ ਸਾਹਿਬ ਨੇ ਕਹਿਤਾ ਵੀ ਟੈਰਿਫ ਲੱਗਦਾ, ਉਹਦੇ ਨਾਲ ਵੀ ਸਾਡੀ ਇਕਨੋਮੀ ਨੂੰ ਵੀ ਫਰਕ ਪੈਂਦਾ।
ਜਾਂ
ਪਰ ਜੇ ਅਸੀਂ ਮੇਰੇ ਹਿਸਾਬ ਨਾਲ ਲੋਕਲ ਚੀਜ਼ਾਂ ਜਿਹੜੀਆਂ ਬਣਦੀਆਂ ਨੇ ਉਹਨਾਂ ਨੂੰ ਸ਼ਾਇਦ ਅਸੀਂ ਪਹਿਲ ਦਈਏ, ਸ਼ਾਇਦ ਸਾਡੇ ਉਹਦੇ ਨਾਲ ਸਾਡੀ ਇੰਡਸਟਰੀ ਜਿਹੜੀ ਬੂਮ ਹੋਏਗੀ।
ਪਹਿਲ ਦੇਈਏ, ਪਹਿਲ
ਇਹ ਲੋਕਾਂ ਤੱਕ ਇਹ ਵੀ ਸੁਨੇਹਾ ਪਹੁੰਚਾਉਣਾ ਜ਼ਰੂਰੀ ਹੈ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਕੈਨੇਡੀਅਨ, ਸਭ ਤੋਂ ਪਹਿਲਾਂ ਕੈਨੇਡੀਅਨ, ਜਿਹੜੇ ਕੈਨੇਡੀਅਨ ਸਾਡਾ ਪ੍ਰੋਡਕਟ ਨੇ ਉਹਨਾਂ ਨੂੰ ਪਹਿਲ ਕਦਮੀ ਦਿਓ। ਜੇ ਸਾਨੂੰ ਅੱਜ ਕੈਨੇਡਾ ਹੋਰ ਸਟਰੋਂਗ ਹੋ ਰਿਹਾ, ਜੇ ਟੈਰਿਫ ਦਾ ਝਟਕਾ ਲੱਗਾ ਜ਼ਰੂਰ ਹੈ, ਲੱਗੇਗਾ, ਨੋ ਪ੍ਰੋਬਲਮ। ਪੀਅਰ ਪੋਲੀਵਰ ਸਾਹਿਬ ਇੰਨੇ ਸਟਰੋਂਗ ਨੇ ਕਿ ਉਹਨਾਂ ਨੇ ਕੈਨੇਡਾ ਵਾਸਤੇ ਕੰਮ ਕਰਨਾ। ਸੋ ਇਸ ਕਰਕੇ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਹੋਰ ਸਟਰੋਂਗ ਹੋਵਾਂਗੇ, ਜ਼ਿਆਦਾ ਸਟਰੋਂਗ ਹੋਵਾਂਗੇ। Canadian gonna stand themself. ਅਸੀਂ ਕੈਨੇਡੀਅਨ ਪ੍ਰੋਡਕਟ ਬਾਏ ਕਰਾਂਗੇ, ਕੈਨੇਡਾ ਨੂੰ ਪਹਿਲ ਦੇਵਾਂਗੇ ਤੇ ਆਪੇ ਠੀਕ ਹੋ ਜਾਏਗਾ।
ਪਰ ਟਰੰਪ ਸਾਹਿਬ ਤਾਂ ਕਹਿੰਦੇ ਮੇਰੇ ਲਈ ਪੀਅਰ ਪੋਲੀਵਰ ਠੀਕ ਨਹੀਂ ਹੈਗਾ, ਮੇਰੇ ਲਈ ਤਾਂ ਕਹਿੰਦੇ ਮਾਰਕ ਕੈਨੀ ਸਾਹਿਬ ਠੀਕ ਨੇ, ਵੀ ਉਹ ਆਉਣ ਤਾਂ ਕਹਿੰਦਾ ਮੈਨੂੰ ਸ਼ਾਇਦ ਥੋੜ੍ਹਾ ਡੀਲ ਕਰਨਾ ਕੈਨੇਡਾ ਨਾਲ ਵਧੀਆ ਹੋਊ, ਇਹ ਥੋੜ੍ਹਾ ਸਖਤ ਸੁਭਾਅ ਦੇ ਨੇ ਸ਼ਾਇਦ।
ਤੁਸੀਂ ਕਬੱਡੀ ਖੇਡੀ?
ਹਾਂ ਬਿਲਕੁਲ,
ਕਬੱਡੀ ਜਦੋਂ ਰੇਡਰ ਰੇਡ ਪਾਉਂਦਾ, ਉਹ ਜਦੋਂ ਜਾਫੀਆਂ ਕੋਲੇ ਜਾਂਦਾ, ਚਾਰ ਜਾਫੀ ਹੁੰਦੇ, ਉਹਨੂੰ ਹੱਥ ਲਾਉਂਦਾ ਜਿਹੜਾ ਵੀਕ ਹੁੰਦਾ, ਠੀਕ ਹੈ, ਤਕੜੇ ਜਾਫੀ ਨੂੰ ਹੱਥ ਨਹੀਂ ਲਾਉਂਦਾ ਉਹ। ਸੋ ਇਦਾਂ ਹੀ ਕਾਰਨੀ ਸਾਹਿਬ ਵੀਕ ਨੇ, ਤਾਂ ਉਹਦਾ ਨੁਕਸਾਨ ਵੀ ਹੋ ਸਕਦਾ। ਕੱਲ੍ਹ ਨੂੰ ਜਿਹੜੀ 51 ਸਟੇਟ ਦੀ ਗੱਲ ਕਰਦੇ ਆ, ਕਿਤੇ ਉਹ ਨਾ ਮਨਾ ਲਵੇ। ਸਾਨੂੰ ਉਹ ਯਕੀਨ ਨਹੀਂ ਕਰਨਾ ਚਾਹੀਦਾ ਬਿਲਕੁਲ। ਸਾਨੂੰ ਸਟਰੋਂਗ ਪ੍ਰਾਈਮ ਮਿਨਿਸਟਰ ਚਾਹੀਦਾ ਤੇ ਹਾਂ, ਆਓ ਸਾਡਾ ਸਾਥ ਦਿਓ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ।
ਤਕੜੇ ਲੀਡਰ ਦੀ। ਤੇ ਜੇ ਐਡਵਾਂਸ ਪੋਲਿੰਗ ਦੀ ਗੱਲ ਕੀਤੀ ਜਾਵੇ, ਉਹਦੀ ਕਿਹੜੀ ਕਿਹੜੀ ਤਰੀਕ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਜੀ, ਤੇ ਫਿਰ ਜਿਹੜੀ ਪੋਲਿੰਗ ਦਾ ਕਿਵੇਂ ਕੀ ਕੀ ਹਿਸਾਬ।
ਹਜੇ ਡੇਟ ਅਨਾਉਂਸ ਨਹੀਂ ਹੋਈਆਂ, ਕਿਹਾ ਜਾ ਰਿਹਾ ਕਿ 15 ਤਰੀਕ ਨੂੰ ਹੋਏਗੀ 15 ਵਾਲੇ ਨੂੰ, ਤੇ ਉਹ ਤੋਂ ਅਗਲਾ ਜਿਹੜਾ ਇੱਕ ਵੀਕਐਂਡ ਪਹਿਲਾਂ ਹੋਏਗਾ, ਤੇ ਫਿਰ ਅਪ੍ਰੈਲ 28 ਨੂੰ ਵੋਟਾਂ ਪੈਣੀਆਂ ਨੇ। ਵੋਟ ਜ਼ਰੂਰ ਪਾਉਣ ਜਾਓ।
ਘਰੋਂ ਬਾਹਰ ਨਿਕਲਾਂਗੇ, ਚੇਂਜ ਫੇਰ ਹੀ ਆਏਗੀ।
ਕਿਉਂਕਿ ਲੋਕ ਸਾਡੇ ਇਹ ਵੀ ਜ਼ਰੂਰ, ਤੁਸੀਂ ਸਹੀ ਗੱਲ ਹੈ, ਤੁਸੀਂ ਕਹਿ ਤਾ ਵੀ ਸੁਨੇਹਾ ਜ਼ਰੂਰ ਦਿਓ, ਕਿਉਂਕਿ ਘਰੇ ਬਹਿ ਕੇ ਚੇਂਜ ਨਹੀਂ ਆਉਣੀ ਯਾਰ, ਆਹ ਨਹੀਂ ਕੀਤਾ, ਉਹ ਮੈਸੇਜ ਕਰ ਦਿੰਨੇ ਆ। ਆਪਣਾ ਜਿਹੜਾ ਜਮਹੂਰੀਅਤ ਹੱਕ ਹੈ, ਉਹਨੂੰ ਅਦਾ ਕਰੋ।
ਨਿਕਲਣਾ ਸਾਡਾ ਹੱਕ ਹੈ। ਸੋ ਅਸੀਂ ਵੋਟ ਜ਼ਰੂਰ ਪਾਓ। ਤੁਹਾਨੂੰ ਚੰਗਾ ਲੱਗਦਾ, ਤੁਸੀਂ ਚੇਂਜ ਲੈ ਕੇ ਆਉਣਾ ਚਾਹੁੰਦੇ ਹੋ, ਚਾਹੇ ਨਹੀਂ ਲੈ ਕੇ ਆਉਣਾ ਚਾਹੁੰਦੇ, ਤਾਂ ਵੀ ਆਪਣੀ ਵੋਟ ਜ਼ਰੂਰ ਪਾਓ। Thank you.
ਸੋ ਧੰਨਵਾਦ ਬੋਬ ਜੀ।
No problem.
ਸੋ ਬੈਸਟ ਵਿਸ਼ੇਸ ਆ ਸਾਡੇ ਕੰਨੀਓਂ, ਬੈਸਟ ਆਫ ਲੱਕ ਐਡਵਾਂਸ ਚ, ਪਰ ਅਸੀਂ ਫੇਰ ਵੀ ਆਵਾਂਗੇ, ਗਾਹੇ ਬਗਾਹੇ ਵੀ ਮਿਲਦੇ ਰਹਿਣਾ, ਪਰ ਫਿਰ ਹਾਲ ਦੇ ਲਈ ਬੈਸਟ ਆਫ ਲੱਕ ਜੀ।
Thank you, thank you so much, thank you.
Thank you, thank you. ਸੋ ਇਹ ਸਨ ਬੌਬ ਦੋਸਾਂਝ, ਜਿਨ੍ਹਾਂ ਨੇ ਦੱਸਿਆ ਵੀ ਵੋਟ ਪਾਉਣਾ ਸਾਡਾ ਹੱਕ ਆ ਔਰ ਜੇ ਸਾਨੂੰ ਇਸ ਦੇਸ਼ ਨੇ ਹੱਕ ਦਿੱਤਾ ਤਾਂ ਆਪਣਾ ਵੋਟ ਦਾ ਇਸਤੇਮਾਲ ਕਰੋ, ਤਾਂ ਕਿ ਜਿਹੜੀ ਕੱਲ੍ਹ ਨੂੰ ਤੁਸੀਂ ਚੇਂਜ ਲਿਆਉਣ ਦੀ ਗੱਲ ਕਰਦੇ ਹੋ ਜਾਂ ਚੇਂਜ ਚਾਹੁੰਦੇ ਹੋ ਤੇ ਜਾਂ ਉਹੀ ਸਰਕਾਰ ਵੀ ਰੱਖਣਾ ਚਾਹੁੰਦੇ ਹੋ, ਵੋਟ ਪਾਉਂਗੇ ਤਾਂ ਇਹ ਸਰਕਾਰਾਂ ਉਵੇਂ ਬਣਨਗੀਆਂ ਜਾਂ ਚੇਂਜ ਆਏਗੀ, ਤਦੇ ਹੀ ਜਿਹੜੀ ਕੈਨੇਡਾ ਦੀ ਰੁਕੀ ਇਕਨੋਮੀ ਹੈ ਜਾਂ ਜਿਹੜਾ ਕ੍ਰਾਈਮ ਹੈ ਜਾਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਗੋਲੀਆਂ ਚੱਲ ਰਹੀਆਂ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ, ਉਹਨਾਂ ਨੂੰ ਤਾਂ ਹੀ ਠੱਲ ਪੈ ਸਕਦੀ ਆ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਵਰਾਜ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Brampton, Canada.